ਪੰਜਾਬੀ ਇੰਡਸਟਰੀ ਦੇ ਪ੍ਰਸਿੱਧ ਕਲਾਕਾਰ ਬੀਨੂ ਢਿੱਲੋਂ ਪਹੁੰਚੇ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਟੇਕਿਆ ਮੱਥਾ ਤੇ ਕੀਤੀ ਸਰਬੱਤ ਦੇ ਭਲੇ ਦੀ ਅਰਦਾਸ ਤੁਸੀਂ ਤਸਵੀਰਾਂ ਵਿੱਚ ਦੇਖ ਸਕਦੇ ਹੋ ਸਾਹਿਬ ਬੀਨੂ ਢਿੱਲੋਂ ਪਹੁੰਚੇ ਨੇ ਸੱਚਖੰਡ ਸ੍ਰੀ ਹਰਮੰਦਰ ਸਾਹਿਬ

ਅੱਜ ਕੰਸ਼ੀਰੀ ਹਰਿਮੰਦਰ ਸਾਹਿਬ ਅੱਜ ਪਾਸੇ ਪਹੁੰਚੇ ਨੇ ਕਿ ਕਹਿ ਰਹੇ ਸਾਡੀ ਫਿਲਮ ਆ ਰਹੀ ਹੈ ਜੀ 12 ਤਰੀਕ ਨੂੰ ਜਿਉਂਦੇ ਰੋ ਪੂਜੇ ਉਹਦੇ ਵਾਸਤੇ ਅਸੀਂ ਗੁਰੂ ਮਹਾਰਾਜ ਤੋਂ ਗੁਰੂ ਦੀ ਨਗਰੀ ਸ੍ਰੀ ਹਰਿਮੰਦਰ ਸਾਹਿਬ ਮੱਥਾ ਟੇਕਣ ਆਏ ਆ ਜੀ ਆਸ਼ੀਰਵਾਦ ਲੈਣ ਆਏ ਆ ਵਾਹਿਗੁਰੂ ਤੋਂ ਵੀ ਸਾਡੀ ਫਿਲਮ ਨੂੰ ਕਾਮਯਾਬੀ ਬਖਸ਼ਣ ਤੇ 12 ਤਰੀਕ ਨੂੰ ਤੁਹਾਨੂੰ ਦੱਸਿਆ ਆ ਰਹੀ ਹੈ ਜੀ ਤੇ ਉਹੀ ਹੈ ਵੀ ਇਹ ਹਾਰਰ ਕਮੇਡੀਆ ਸੀ ਕਮੇਡੀ ਦਾ ਕਰਦੇ ਰਿਆਂ ਇਹ ਨਵਾਂ ਬਖਰਾ ਜਾਨਰ ਅਸੀਂ ਐਕਸਪੈਰੀਮੈਂਟ ਕੀਤਾ ਜੀ ਇਹ ਚ ਸਾਰੇ ਤੁਹਾਡੇ ਪਸੰਦੀਦਾ ਕਲਾਕਾਰ ਨੇ ਔਰ ਉਮੀਦ ਕਰਦੇ ਆਂ ਵੀ ਜੇ ਜਿਹੜੀ ਦਰਸ਼ਕਾਂ ਦੀ ਉਮੀਦ ਹੈ ਸਾਡੇ ਤੋਂ ਉਹ ਕਸੌਟੀ ਤੇ ਅਸੀਂ ਖਰੇ ਉਤਰਾਂਗੇ ਤੁਹਾਨੂੰ ਹਸਾਵਾਂਗੇ ਵੀ ਇਸ ਫਿਲਮ ਵਿੱਚ ਨਾਲ ਨਾਲ ਡਰਾਵਾਂਗੇ ਮੈਂ ਨਹੀਂ ਕਿਹਾ ਦੋ ਵਟਾ ਜੀ ਫਿਲਮ ਦੇ ਸ਼ੁਰੂ ਪਿੰਨੂ ਜੀ ਪੰਜਾਬ ਚ ਹੀ ਹੋਈ ਹੈ ਜੀ ਸਾਰੀ ਸ਼ੂਟਿੰਗ ਪੰਜਾਬ ਦੇ ਵਿੱਚ ਹੋਈ ਹੈ ਬੜੀ ਵਧੀਆ ਉਹੀ ਪੰਜਾਬ ਚ ਭੂਤ ਹੈ ਭੂਤ ਸਾਰ ਪੰਜਾਬ ਚ ਹੀ ਹੈ ਸਭ ਤੋਂ ਜ਼ਿਆਦਾ ਭੂਤ ਜੀ ਉਹ ਪੂਤਾ ਸੀ ਕੱਢਾਂਗੇ ਵੀ ਚਲੋ ਇਹ ਬਹਿਮਾ ਪਰ ਮਾਲੀ ਗੱਲ ਹੈ ਜਿੱਦਾਂ ਵੀ ਹੈ ਪਰ ਕਿਤਨੇ ਕਿਤੇ ਐਗਜ਼ਿਸਟ ਲਾਈਫ ਚ ਆਪਣੀ ਜ਼ਰੂਰ ਕਰਦੇ ਆ ਕਿਉਂਕਿ ਅਸੀਂ ਨਾਨਾ ਨਾਨੀ ਦਾਦਾ ਦਾਦੀ ਦਾ ਵੱਡੇ ਭੈਣ ਭਰਾਵਾਂ ਤੋਂ ਸੁਣਦੇ ਆਏ ਆ ਵੀ ਬਾਹੂ ਆ ਜੂਗਾ ਜਾਂ ਭੂਤ ਆ ਜੂਗਾ ਜਾਂ ਸਲੇਡ ਆ ਜੂਗਾ ਜਾਂ ਇਹ ਆ ਜੂਗਾ ਹਨਾ ਦੇਖਿਆ ਕਿਸੇ ਨਹੀਂ ਹੈਗਾ ਪਰ ਅਸੀਂ ਜਿਹੜੀਆਂ ਚੀਜ਼ਾਂ ਅਮੇਜੀਨੇਟ ਆਪਣੇ ਆਪ ਕਰਕੇ ਨਾ ਉਸ ਤਰੀਕੇ ਨਾਲ ਅਸੀਂ ਆ ਇੱਕ ਬਣਾਇਆ ਸਬਜੈਕਟ ਜਿਹਦਾ ਨਾ ਹੋਏਗਾ ਜਿਉਂਦੇ ਰੋ ਪੂਜ ਜੀ ਤੁਹਾਨੂੰ ਵਧੀਆ ਲੱਗੇਗੀ ਸਰੋਤਿਆਂ ਨੂੰ ਕੀ ਮੈਸੇਜ ਦੇਣਾ ਚਾਹੋਗੇ ਚੜ੍ਹਦੀ ਕਲਾ ਚ ਰਹੋ ਆਪਣੀ ਸਿਹਤ ਦਾ ਖਿਆਲ ਰੱਖੋ ਸਭ ਤੋਂ ਪਹਿਲਾਂ ਔਰ ਆਪਣੇ ਕੀਮਤੀ ਸਮੇਂ ਚੋਂ ਸਮਾਂ ਕੱਢ ਕੇ ਸਾਡੀ ਫਿਲਮ 12 ਤਰੀਕ ਨੂੰ ਜ਼ਰੂਰ ਮੰਨਣ ਆਇਓ ਚੜ੍ਹਦੀ ਕਲਾ ਚ ਰਹੋ ਚੋਣਾ ਨੂੰ ਲੈ ਕੇ ਤੁਸੀਂ ਚੜ੍ਹਦੀ ਅਸੀਂ ਬਾ ਨਾ ਵੀ ਆਪਣਾ ਵੋਟ ਪਾਉਣਾ ਆਪਣਾ ਅਧਿਕਾਰ ਹੈ ਉਹ ਕਦੇ ਵੀ ਨਹੀਂ ਖੋਣਾ ਚਾਹੀਦਾ ਆਪਾਂ ਨਾ ਹਮੇਸ਼ਾ ਹੀ ਸਰਕਾਰਾਂ ਨਾਲ ਆਪਾਂ ਖਦਸਾ ਕਰਦੇ ਆ ਵੀ ਸਾਡੇ ਮੈਨੂੰ ਲੱਗਦਾ ਆ ਸਰਕਾਰ ਨੇ ਇਹ ਨਹੀਂ ਕੀਤਾ ਫੁਲਾਨੀ ਸਰਕਾਰ ਨੇ ਇਹ ਨਹੀਂ ਕੀਤਾ ਤੇ ਆਪਾਂ ਚੁਣਦੇ ਵੀ ਬੰਦੇ ਆਪ ਹੀ ਆ ਸੋ ਆਪਣੀ ਅਧਿਕਾਰ ਕਦੇ ਵੀ ਨਹੀਂ ਖੋਣਾ ਚਾਹੀਦਾ ਆਪਾਂ ਬਿਲਕੁਲ ਆਪਣਾ ਜਿਹੜਾ ਲੱਗਦਾ ਵੀ ਇਹ ਸਾਡੇ ਵਾਸਤੇ ਕੰਮ ਆ ਸਕਦਾ ਸਾਡੇ ਸਮਾਜ ਨੂੰ ਸੁਧਾਰ ਸਕਦਾ ਸਾਡੇ ਸਮਾਜ ਚ ਜਿਹੜੀਆਂ ਕੁਰਤੀਆਂ ਨੇ ਉਹਨਾਂ ਨੂੰ ਸੁਧਾਰ ਸਕਦਾ ਸਾਨੂੰ ਉਹ ਬੰਦਾ ਚੋਣ ਸਕਦਾ ਉਹ ਬੰਦਾ ਚੋਣਾਂਗੇ ਆਪਾਂ ਤਾਂ ਹੀ ਜੇ ਸਾਨੂੰ ਬੋਟ ਦੇ ਅਧਿਕਾਰ ਦਾ ਪਤਾ ਹੋਊਗਾ ਸਾਰਿਆਂ ਨੂੰ ਮੈਂ ਬੇਨਤੀ ਕਰਦਾ ਜਿੰਨੇ ਵੀ ਤੁਹਾਡੇ ਮੀਡੀਆ ਥਰੂ ਮੈਨੂੰ ਸੁਣ ਰਹੇ ਨੇ ਉਹਨਾਂ ਸਾਰਿਆਂ ਨੂੰ ਬੇਨਤੀ ਕਰਦਾ ਵੀ ਆਪਣੀ ਵੋਟ ਦੇ ਅਧਿਕਾਰ ਨੂੰ ਪਛਾਣੋ ਅੱਪ ਦਾ ਉਹੀ ਬੰਦਾ ਚੁਣੋ ਜੋ ਪੰਜਾਬ ਦਾ ਸੁਧਾਰ ਕਰ ਸਕੇ ਜੇ ਪੰਜਾਬ ਦਾ ਸੁਧਾਰ ਹੋਊਗਾ ਤੁਹਾਡੇ ਸ਼ਹਿਰ ਦਾ ਸੁਧਾਰ ਹੋਊਗਾ ਤੁਹਾਡੇ ਸ਼ਹਿਰ ਦਾ ਸੁਧਾਰ ਹੋਊ ਤੁਹਾਡੇ ਗਲੀ ਮਹੱਲੇ ਦਾ ਸੁਧਾਰ ਹੋਊਗਾ ਗਲੀ ਮਹੱਲੇ ਦਾ ਸੁਧਾਰ ਹੋਊ ਤੁਹਾਡੇ ਘਰ ਦਾ ਸੁਧਾਰ ਹੋਊਗਾ ਨਹੀਂ ਸਾਰੇ ਕਲਾਕਾਰ ਜਾ ਰਹੇ ਆ ਚੋਣਾਂ ਦੇ ਵਿੱਚ ਕਿੰਨੀ ਵਧੀਆ ਗੱਲ ਹੈ ਜੀ ਬਹੁਤ ਵਧੀਆ ਗੱਲ ਹੈ ਜਿਹੜੇ ਤੁਹਾਡੇ ਤੁਹਾਡੇ ਸਹਿਯੋਗੀ ਜਿਹੜੇ ਕਲਾਕਾਰ ਸੀਗੇ ਜੀ ਉਹ ਵੀ ਰਿਪੋਰਟ ਤੋਂ ਖੜੇ ਤੁਸੀਂ ਤੁਸੀਂ ਕਰਮਜੀਤ ਸਿੰਘ ਹੋਲ ਸਾਹਿਬ ਦੀ ਗੱਲ ਕਰ ਰਹੇ ਹੋ ਹਾਂਜੀ ਜੀ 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 ਬੜੀ ਵਧੀਆ ਗੱਲ ਹੈ ਜੀ ਕੋਈ ਆਫਰ ਆਈ ਕਰੀਆਂ ਜੀ ਨਹੀਂ ਆਫਰ ਤਾਂ ਆਉਂਦੀ ਰਹਿੰਦੀਆਂ ਨੇ ਜੀ ਪਰ ਮੈਂ ਇਸ ਇਸ ਪਾਸੇ ਜਾਣਾ ਨਹੀਂ ਚਾਹੁੰਦਾ ਜੀ ਉਹ ਵੀ ਮੈਂ ਇੱਕੋ ਹੀ ਗੱਲ ਹੈ ਜੀ ਅਸੀਂ ਰੂਹਾਂ ਵੱਖਰੀਆਂ ਭਰਾ ਜੀ ਇੱਕ ਜਾਂ ਸਾਰੇ ਜਾਣੇ ਪਰ ਉਹਨਾਂ ਦੇ ਦਿਮਾਗ 'ਚ ਇਹ ਆਇਆ ਵੀ ਮੈਂ ਸਮਾਜ ਨੂੰ ਜਿਵੇਂ ਮੰਚ 'ਚ ਮੇਰੇ ਖਦਸੇ ਆਉਂਦੇ ਰਹਿੰਦੇ ਨੇ ਤੁਹਾਡੇ ਵੀ ਆਉਂਦੇ ਰਹਿੰਦੇ ਹੋਣਗੇ ਜਦੋਂ ਕੋਈ ਇਦਾਂ ਦਾ ਪਲੇਟਫਾਰਮ ਮਿਲਦਾ ਜਿੱਥੇ ਜਾ ਕੇ ਤੁਸੀਂ ਸਮਾਜ ਦੇ ਵਿੱਚ ਸੁਧਾਰ ਕਰ ਸਕੋ ਹਨਾ ਤਾਂ ਮੈਨੂੰ ਲੱਗਦਾ ਕਰਨਾ ਚਾਹੀਦਾ ਜੀ ਪ੍ਰਚਾਰ ਚ ਜਾਓਗੇ ਜੀ ਹਾਂਜੀ ਰਾ ਦੇ ਪਿੱਛੇ 100% ਜਾਉਂਗਾ ਮਿਹਰਬਾਨੀ ਅੱਜ ਅਸੀਂ ਅਮਰਸਰ ਆਏ ਆ ਆਪਣੇ ਪ੍ਰੋਮੋਸ਼ਨਸ ਦੇ ਲਈ ਤੇ ਆਪਾਂ ਸ਼ੁਰੂਆਤ ਕੀਤੀ ਹੈ ਇੱਥੇ ਸ਼੍ਰੀ ਹਰਮੰਦਰ ਸਾਹਿਬ ਦਰਸ਼ਨ ਕਰਕੇ ਆਸ਼ੀਰਵਾਦ ਲੈਣ ਆਏ ਵਾਈਗੁਰੂ ਵਾਈਗੁਰੂ ਜੀ ਤੋਂ ਕਿ ਸਾਡੀ ਫਿਲਮ ਆ ਰਹੀ ਹੈ 12 April ਨੂੰ ਜਉਂਦਰ ਉਹ ਪੂਰ ਚ ਤੇ ਸਾਰਿਆਂ ਨੂੰ ਅਪੀਲ ਕਰਦੇ ਆ ਵੀ ਸਾਡੀ ਫਿਲਮ ਨੂੰ ਬਹੁਤ ਪਿਆਰ ਦਿਓ ਇੱਕ ਨਵਾਂ ਡਿਫਰ ਕਨਸੈਪਟ ਡਿਫਰੈਂਟ ਕਨਸੈਪਟ ਲੈ ਕੇ ਆਇਆ ਡਾਇਰੈਕਟਰ ਇਸ ਨੀਪਕੰਗ ਸਰ ਤੇ ਬਹੁਤ ਹੀ ਤੁਹਾਨੂੰ ਸਾਰਿਆਂ ਨੂੰ ਮਜ਼ਾ ਆਏਗਾ ਹੁਣ ਤਾਂ ਕਾਮੇਡੀ ਤੁਸੀਂ ਦੇਖਦੇ ਆਏ ਹੋ ਇਹਦੇ ਵਿੱਚ ਹਾਰਰ ਟਰਵਿਸਟ ਵੀ ਮਿਲੇਗਾ ਦੇਖਣ ਨੂੰ ਸੋ 12th ਆਫ ਅਪ੍ਰੈਲ ਇਨ 시ਨੇਮਾਸ ਜੋ ਅੰਦਰ ਉਹ ਜੀਜ਼ 올 ਯਰਸ ਗਿਵ ਯਰ ਲਵ ਤੁਹਾਡਾ ਕੀ ਕਿਰਦਾਰ ਹੈ ਮੈਡਮ ਉਹਦੇ ਵਿੱਚ ਮੇਰਾ ਕਿਰਦਾਰ ਇਹਦੇ ਵਿੱਚ ਬਹੁਤ ਖੂਬਸੂਰਤ ਤਰੀਕੇ ਨਾਲ ਜ਼ਮੀਪ ਸਰ ਨੇ ਫਿਲਮਾਇਆ ਹੈ ਮੈਂ ਬੀਨੂ ਜੀ ਦੇ ਆਪੋਜ਼ਿਟ ਆ ਮੇਨ ਲੀਡ ਹੈ ਮੇਰਾ ਤੇ ਮੈਂ ਇਹਦੇ ਵਿੱਚ ਟੀਚਰ ਆ ਤੇ ਤੁਹਾਨੂੰ ਮੇਰਾ ਰੋਲ ਬਹੁਤ ਪਸੰਦ ਆਏਗਾ ਤੇ ਪਹਿਲੀ ਵਾਰੀ ਇੱਕ ਰੋਲ ਅਪਲੇ ਕਰ ਰਹੀ ਹਾਂ ਨਹੀਂ ਇਹ ਮੇਰੀ ਸੈਕਿੰਡ ਫਿਲਮ ਹੈ ਕਿਸਾ ਲੱਗ ਰਿਹਾ ਤੁਹਾਨੂੰ ਬਹੁਤ ਵਧੀਆ ਲੱਗ ਰਿਹਾ I feel so blessed ਕਿ ਮੈਨੂੰ ਇਹ opportunity ਮਿਲੀ ਪੰਜਾਬੀ ਇੰਡਸਟਰੀ ਦੇ ਇੰਨੇ ਐਕਸਪੀਰੀਅੰਸ ਲੋਕਾਂ ਨਾਲ ਕੰਮ ਕਰਨ ਦਾ ਮੈਨੂੰ ਇਹ ਚਾਂਸ ਮਿਲਿਆ so I feel really blessed ਕਿਸਾ ਥੀਮ ਕਿਸਾ ਆ ਆ